ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜ੍ਹੇ ਹਾਂ ਅਬਦੁੱਲਾ ਪਿੰਡ ਦੇ ਵਿੱਚ, ਜਿਹੜੀ ਸੰਗਤਾਂ ਨੂੰ, ਜਿਹੜਾ ਲੋਕਾਂ ਨੂੰ ਕੱਢ ਕੱਢ ਕੇ ਜਿਹੜਾ ਇਬਰਾਹਿਮਪੁਰ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਆਪਾਂ ਤਕਰੀਬਨ 2-3 ਦਿਨਾਂ ਤੋਂ ਇੱਥੇ ਲੈ ਕੇ ਪਹੁੰਚੇ ਹਾਂ। ਤੇ ਅੱਜ ਉੱਥੇ ਜਿਹੜੇ ਲੋਕ ਆ, ਉਹਨਾਂ ਨੂੰ ਕਾਫੀ ਮੁਸ਼ਕਲਾਂ, ਜਿੱਦਾਂ ਨਾ ਕਿ ਪਾਣੀ ਦੇ ਚੜ੍ਹਨ ਕਾਰਨ ਕੋਈ ਉਹਨਾਂ ਨੂੰ ਜਿਹਦਾ ਬੀਪੀ ਘੱਟ ਆ ਜਾਂ ਕੋਈ ਨਾ ਪ੍ਰੋਬਲਮ ਜੋ ਵੀ ਹੈਗੀ ਹੈ, ਤਾਂ ਡਾਕਟਰ ਲਵਪ੍ਰੀਤ ਬੇਗੌਰ ਸਾਡੇ ਭਰਾ। ਤੇ ਅੱਜ ਇਹਨਾਂ ਨੂੰ ਕੈਂਪ ਦੀ ਅਸੀਂ ਕੱਲ੍ਹ ਅਪੀਲ ਕੀਤੀ ਗਈ ਸੀ ਵੀ ਭਾਜੀ ਵੀ ਕੈਂਪ ਜ਼ਰੂਰ ਉੱਥੇ ਲਾਓ। ਤੇ ਅੱਜ ਛੋਟੀ ਜਿਹੀ ਸਾਡੀ ਬੇਨਤੀ ਦੇ ਨਾਲ ਤੇ ਪੂਰੀ ਟੀਮ ਦੇ ਨਾਲ ਭਾਜੀ ਪਹੁੰਚੇ ਆ। ਤੇ ਮੇਰੇ ਨਾਲ ਵੱਡੇ ਭਰਾ ਮਹਿੰਦਰ ਸਿੰਘ ਮੂਨਕ ਤੇ ਉਹ ਵੀ ਪਹੁੰਚੇ ਆ। ਤੇ ਹੁਣ ਸਾਰੇ ਮਰੀਜ਼ਾਂ ਦਾ ਤਕਰੀਬਨ ਇੱਥੇ 150 ਜਿਹੜਾ ਮੈਂਬਰ ਹੈਗਾ ਆ, ਜਿਨ੍ਹਾਂ ਦਾ ਹੁਣ ਚੈੱਕਅਪ ਕੀਤਾ ਜਾ ਰਿਹਾ। ਤੇ ਬਾਕੀ ਜਿਹੜਾ ਪਿੰਡ ਦੇ ਵਿੱਚ ਜਿਹੜੇ ਲੋਕ ਹਜੇ ਤੱਕ ਵੀ ਹੈਗੇ ਆ, ਉਹ ਹੁਣ ਅਸੀਂ ਪਿੰਡ ਦੇ ਵਿੱਚ ਵੀ ਜਾਵਾਂਗੇ, ਕਿਉਂਕਿ ਪਿੰਡ ਦੇ ਵਿੱਚ ਜਿਹੜਾ ਉਹ ਕਿਸ਼ਤੀ ਰਾਹੀਂ ਜਾਇਆ ਜਾ ਰਿਹਾ, ਬੋਟ ਰਾਹੀਂ। ਤੇ ਉਹ ਜਿਹੜਾ ਪਿੰਡ ਦੇ ਵਿੱਚ ਦਵਾਈ ਆ ਜਾਂ ਕੁਝ ਵੀ ਕਿਸੇ ਨੇ ਲੈਣਾ ਆ, ਤਾਂ ਉਹ ਆਪਾਂ ਪਿੰਡ ਦੇ ਵਿੱਚ ਵੀ ਹੁਣ ਜਾਵਾਂਗੇ, ਸਾਡੀਆਂ ਟੀਮਾਂ ਜਾ ਰਹੀਆਂ। ਤੇ ਧੰਨਵਾਦ ਸਾਰੀ ਸੰਗਤ ਦਾ। ਜ਼ਰੂਰ ਆਪਣੇ ਲੋਕ ਆ, ਆਪਣਾ ਏਰੀਆ ਨੂੰ ਜ਼ਰੂਰ ਇਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ। ਇੱਥੇ ਆਓ, ਪੁੱਛੋ ਇਹਨਾਂ ਨੂੰ ਕਿਹੜੀ ਚੀਜ਼ ਦੀ ਲੋੜ ਆ, ਉਹਨਾਂ ਦੀ ਜ਼ਰੂਰ, ਉਹਨਾਂ ਦੀ ਜ਼ਰੂਰਤ ਜਿਹੜੀ ਆ, ਕੋਈ ਵੀ ਉਹਨਾਂ ਨੂੰ ਚੀਜ਼ ਦੀ ਲੋੜ ਆ ਤਾਂ ਪੂਰੀ ਕਰੋ। ਤੇ ਧੰਨਵਾਦ ਸਾਰੀ ਸੰਗਤ ਦਾ। ਬਾਕੀ ਅਰਦਾਸ ਜ਼ਰੂਰ ਕਰੋ ਵੀ ਇਹੋ ਜਿਹੀ ਲੋੜ ਹੀ ਨਾ ਪਵੇ ਤੇ ਇਹੋ ਜਿਹੇ ਹਾਲਾਤ ਬਣਨ ਹੀ ਨਾ, ਤੇ ਜਿਹੜਾ ਪਿੱਛੇ ਬਰਸਾਤਾਂ ਹੋ ਰਹੀਆਂ ਤੇ ਉਹ ਘਟ ਜਾਣ ਤੇ ਜੋ ਇਹ ਹਾਲਾਤ ਨਾ ਬਣਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।